ਬਾਬਾ ਦੀਪ ਸਿੰਘ ਜੀ ਅੱਗੇ ਕੀਤੀ ਅਰਦਾਸ 'ਚ ਬਹੁਤ ਤਾਕਤ ਹੁੰਦੀ ਹੈ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸਾਡੀ ਸੋਚ ਉੱਥੋਂ ਤੱਕ ਕਲਪਨਾ ਹੀ ਨਹੀਂ ਕਰ ਸਕਦੀ ਕਿ ਉਹ ਕੀ ਕਰ ਸਕਦੇ ਆ। ਇੱਕ ਐਸਾ ਸਮਾਂ ਦੇਖਿਆ ਮੈਂ ਆਪਣੀ ਜ਼ਿੰਦਗੀ 'ਚ ਜਦੋਂ ਹਰ ਕਿਸੇ ਨੇ ਮੇਰਾ ਸਾਥ ਛੱਡਿਆ, ਆਪਣਿਆਂ ਦੇ ਹੱਥੋਂ ਵੀ ਸੱਟਾਂ ਖਾਧੀਆਂ ਅਤੇ ਕਈ ਵਾਰੀ ਤਾਂ ਮਨ ਇੰਨਾ ਉਦਾਸ ਅਤੇ ਪਰੇਸ਼ਾਨ ਹੋ ਜਾਂਦਾ ਸੀ ਕਿ ਬਾਬਾ ਜੀ ਦੇ ਅੱਗੇ ਜਾ ਕੇ ਸਵਾਲ ਕਰੀਦਾ ਸੀ ਕਿ ਮੇਰੇ ਨਾਲ ਹੀ ਕਿਉਂ ਹੁੰਦਾ ਇੱਦਾਂ, ਜੇ ਮੈਂ ਸਾਰਿਆਂ ਨਾਲ ਚੰਗਾ ਕਰਦੀ ਹਾਂ ਤਾਂ ਦੁਨੀਆ ਫਿਰ ਕਿਉਂ ਮੈਨੂੰ ਮਾੜਾ ਕਰ ਜਾਂਦੀ ਹੈ। ਪਰ ਉਹ ਸਮਾਂ ਸੀ ਅਤੇ ਅੱਜ ਦਾ ਸਮਾਂ, ਬਾਬਾ ਜੀ ਨੇ ਐਸੀ ਜ਼ਿੰਦਗੀ ਬਦਲੀ ਆ ਮੇਰੀ, ਮੈਂ ਪਰਵਾਹ ਹੀ ਨਹੀਂ ਕਰਦੀ ਹੁਣ ਕਿਸੇ ਦੀ। ਬਾਬਾ ਦੀਪ ਸਿੰਘ ਜੀ ਨੇ ਇੰਨੀ ਤਾਕਤ ਭਰ ਦਿੱਤੀ ਕਿ ਹੁਣ ਤਾਂ ਭਾਵੇਂ ਸਾਰਾ ਜੱਗ ਵੈਰੀ ਹੋ ਜੇ, ਫਿਰ ਵੀ ਕੋਈ ਪਰਵਾਹ ਨਹੀਂ ਹੈਗੀ। ਜਦੋਂ ਬਾਬਾ ਦੀਪ ਸਿੰਘ ਜੀ ਹਰ ਵੇਲੇ ਅੰਗ ਸੰਗ ਹੋਣ ਨਾ, ਤੁਹਾਡਾ ਕਿਸੇ ਨੇ ਕੀ ਵਿਗਾੜ ਲੈਣਾ। ਇੱਥੇ ਸਾਰੀਆਂ ਗੱਲਾਂ ਬਾਬਾ ਦੀਪ ਸਿੰਘ ਜੀ 'ਤੇ ਛੱਡ ਦਿਆ ਕਰੋ। ਸੋ ਇਸ ਕਰਕੇ ਹਾਲਾਤ ਜਿੰਨੇ ਮਰਜ਼ੀ ਖਰਾਬ ਜਾਂ ਮਾੜੇ ਹੋਣ, ਇੱਥੇ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਨਾ ਛੱਡਿਓ, ਉਹਨਾਂ ਨੇ ਹੀ ਬਚਾਉਣਾ ਤੁਹਾਨੂੰ। ਇਹ ਮਤਲਬ ਦੀਆਂ ਯਾਰੀਆਂ ਅੱਜ ਹੈਗੀਆਂ ਕੱਲ੍ਹ ਹੈ ਨਹੀਂ। ਉਹਨਾਂ ਨੂੰ ਬਾਂਹ ਫੜਾ ਕੇ ਰੱਖੋ ਬਸ ਆਪਣੀ, ਫਿਰ ਭਾਵੇਂ ਸੁਨਾਮੀ ਆ ਜਾਵੇ, ਤੂਫਾਨ ਆ ਜਾਣ, ਤੁਹਾਨੂੰ ਨਹੀਂ ਡੋਲਣ ਦੇਣਾ ਬਾਬਾ ਦੀਪ ਸਿੰਘ ਜੀ ਨੇ। ਇੰਨਾ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦੀ ਹਾਂ ਕਿ ਜਿਹਨੇ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਣਾ ਲਿਆ ਨਾ, ਉਹਨੂੰ ਵੱਡੇ ਤੋਂ ਵੱਡੇ ਦੁੱਖ ਵੀ ਇੱਥੇ ਤੋੜ ਨਹੀਂ ਸਕਦੇ।